ਥ੍ਰੈਟ ਦੇ ਰਹੇ ਨੇ, ਦੇਖੋ ਬਾਹਰ ਦੇ ਨੰਬਰ ਤੋਂ ਕਾਲਾਂ। ਇਹ ਸਜਾਦ ਭੱਟੀ ਦੀ ਖੁਦ ਦੀ ਆਵਾਜ਼, ਤੁਹਾਨੂੰ ਆਵਾਜ਼ ਵੀ ਸੁਣਾਉਣਾ, ਇਹ ਸਜਾਦ ਭੱਟੀ ਹੈ।
ਮਾਨ, ਕਦੀ ਤੇਰੀ ਮੇਰੀ ਜ਼ਿੰਦਗੀ 'ਚ ਪਹਿਲਾਂ ਗੱਲ ਹੋਈ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ ਛਿੱਤਰ ਭਾਜੀ ਦੇਖੋ, ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ, ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਵੱਡੀ ਗੱਲ ਹੈ, ਤੂੰ ਸਜਾਦ ਭੱਟੀ ਹੈ ਤਾਂ ਕਿੱਡੀ ਕੁ ਵੱਡੀ ਗੱਲ ਹੈ ਤੈਨੂੰ ਦੇਖਣਾ, ਕੱਲੇ ਨਾਲ ਕੱਲਾ ਜਦ ਮਰਜ਼ੀ ਆ ਜਾ ਤੂੰ। ਤੂੰ ਆਪਣੀ ਹਰਕਤਾਂ ਤੋਂ ਬਾਜ਼ ਆ ਜਾ, ਠੀਕ ਹੈ? ਮੈਂ ਤੇਰੇ ਗਿੱਦੜ ਧਮਕੇ ਤੋਂ ਡਰਨ ਵਾਲਾ ਨਹੀਂ ਹੈ, ਨਾ ਤੇਤੋਂ ਡਰਿਆ, ਨਾ ਮੈਂ ਕਦੇ ਡਰੂੰਗਾ। ਤਾਂ ਭੱਜਦੇ ਨੂੰ ਬਾਣ ਇੱਕੋ ਜਿਹੇ ਦੇ ਨੇ, ਜਿਹੜਾ ਮਰਜ਼ੀ ਹੋਵੇ, ਚਾਹੇ ਕੱਲੇ ਨੂੰ ਕੱਲਾ ਜਿੱਥੇ ਮਰਜ਼ੀ ਹੋ ਜੇ, ਲੜਨ ਤੋਂ ਨਹੀਂ ਡਰਦੇ। ਕੋਈ ਯੋਧਾ ਨਹੀਂ ਹੈ ਅੰਮ੍ਰਿਤਪਾਲ ਮਹਿਰੋਂ, ਕੋਈ ਯੋਧਾ ਨਹੀਂ ਹੈ, ਕੋਈ ਯੋਧਾ ਨਹੀਂ। ਜੇ ਯੋਧਾ ਹੁੰਦਾ ਨਾ ਤਾਂ ਅੱਜ ਪੰਜਾਬ 'ਚ ਆ ਕੇ ਸਰੈਂਡਰ ਕਰਦਾ। ਜੇ ਯੋਧਾ ਹੁੰਦਾ ਤਾਂ ਸਰੈਂਡਰ ਕਰਦਾ, ਪਰ ਇਹਨੇ ਕੋਈ ਸਰੈਂਡਰ ਨਹੀਂ ਕੀਤਾ, ਸਿਰਫ ਹਵਾਬਾਜੀ ਕਰਦਾ, ਮੈਂ ਆਹ ਕਰ ਦੂੰ, ਉਹ ਕਰ ਦੂੰ, ਤਿੰਨ ਚਾਰ ਕੁੜੀ ਨੂੰ ਹੋਰ ਨੂੰ ਕਿਹਨੂੰ ਮਾਰੇਗਾ ਤੂੰ? ਕਿੱਡਾ ਖੱਬੀ ਖਾਨ ਹੈ ਬਾਈ ਤੂੰ, ਕਿੱਡਾ ਕੁ ਹੈ, ਕਿੱਡਾ ਕੁ ਜਿਗਰ ਵਾਲਾ ਤੂੰ। ਤਿੰਨ ਤਿੰਨ ਬੰਦੇ ਇੱਕ ਕੁੜੀ ਨੂੰ ਮਾਰਦੇ ਆ, ਕਿੱਡੀ ਕੁ ਸ਼ਾਬਾਸ਼ੀ ਦੀ ਗੱਲ ਹੈ ਬਾਈ। ਕੱਲੇ ਨੂੰ ਕੱਲਾ ਆ ਜਾ ਯਾਰ, ਕਿੱਡੀ ਕੁ ਵੱਡੀ ਗੱਲ।
ਉਹਦੇ ਨਾਲ ਹੀ ਤੁਸੀਂ ਇਹ ਵੀ ਕਿਹਾ ਸੀਗਾ ਕਿ ਜੇ ਮੱਥਾ ਲਾਣਾ ਹੈ ਤਾਂ ਹਾਣ ਦਿਆਂ ਨਾਲ ਲਾ, ਤੇ ਹੁਣ ਤੁਹਾਨੂੰ ਕੀ ਭੈ ਪੈਂਦਾ ਹੈ?
ਮੱਥਾ ਤਾਂ ਫਿਰ ਕੱਲੇ ਨੂੰ ਕੱਲਾ ਆ ਜੇ ਬਾਈ, ਮੈਂ ਡਰਦਾ ਨਹੀਂ। ਮੈਂ ਤੁਹਾਨੂੰ ਵਾਰ ਵਾਰ ਇੱਕੋ ਗੱਲ ਕਹਿੰਦਾ, ਕੱਲੇ ਨੂੰ ਕੱਲਾ ਜਿੱਥੇ ਮਰਜ਼ੀ ਆ, ਅੰਮ੍ਰਿਤਪਾਲ ਆ ਜੇ ਇੱਥੇ ਕੱਲਾ, ਪਰ ਮੈਂ ਡਰਨ ਵਾਲਾ ਨਹੀਂ ਹੈ। ਸਜਾਦ ਭੱਟੀ ਹੋ ਚਾਹੇ ਅੰਮ੍ਰਿਤਪਾਲ ਮਹਿਰੋਂ ਹੋ, ਮੈਂ ਡਰਨ ਵਾਲੇ ਉਸ ਪਰਿਵਾਰ ਦੀ ਹੈਲਪ ਕਰਾਂਗਾ, ਉਹਦੇ ਪਰਿਵਾਰ ਨਾਲ ਜੁੜਿਆ ਔਰ ਸਜ਼ਾ ਇਹਨੂੰ ਅੰਮ੍ਰਿਤਪਾਲ ਮਹਿਰੋਂ ਨੂੰ ਸਜ਼ਾ ਦਵਾ ਕੇ ਛੱਡਾਂਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ। ਤੇ ਪੰਜਾਬ ਦੇ ਵਿੱਚ ਜਿਹੜੇ ਸੋਸ਼ਲ ਵਰਕਰ ਨੇ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਤੇ ਮੇਰੇ ਨਾਲ ਮੌਜੂਦ ਨੇ ਸਿਮਰਨਜੀਤ ਸਿੰਘ ਮਾਨ। ਕੀ ਮੁੱਦਾ ਕੀ ਹੈ ਜੀ ਪੂਰਾ?
ਦੇਖੋ ਜੀ, 2-3 ਦਿਨ ਪਹਿਲਾਂ ਇੱਕ ਪੀਸੀ ਕੀਤੀ ਸੀ ਮੋਹਾਲੀ, ਤੇ ਉਹਦੇ 'ਚ ਅੰਮ੍ਰਿਤਪਾਲ ਦੇ ਅੰਗੇਜ਼ ਸੀਗੀ, ਜਿਹੜਾ ਕਿ ਉਹਨੇ ਇੱਕ ਕੁੜੀ ਨੂੰ ਜਾਨੋਂ ਮਾਰ ਦਿੱਤਾ ਗਿਆ ਸੀਗਾ, ਉਹਦੇ ਅੰਗੇਜ਼ ਸੀਗੀ, ਜਿਹੜਾ ਕਿ ਇੱਕ ਸ਼ਹਿਨਾਜ਼ ਭੱਟੀ ਨੇ ਉਹਦੇ ਸੰਬੰਧ 'ਚ ਇੱਕ ਵੀਡੀਓ ਪਾਈ ਸੀਗੀ, ਅੰਮ੍ਰਿਤਪਾਲ ਮਹਿਰੋਂ ਨੇ ਬਹੁਤ ਚੰਗਾ ਕੰਮ ਕੀਤਾ। ਕੀ ਅੰਮ੍ਰਿਤਪਾਲ ਨੇ ਚੰਗਾ ਕੰਮ ਕੀਤਾ? ਕਾਹਦਾ ਚੰਗਾ ਕੰਮ ਕੀਤਾ ਸੀ? ਉਹਦੇ ਗੱਲ ਸੁਣ ਕੇ ਹੀ ਉਹ ਮੈਨੂੰ ਸਜਾਦ ਭੱਟੀ ਕਾਲ ਕਰਦਾ ਪਿਆ, ਤੂੰ ਗਲਤ ਕੰਮ ਕਰਦਾ ਪਿਆ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਮੈਂ ਕਿਹਾ, ਕਿਸ ਗੱਲ ਦਾ ਇਲਜ਼ਾਮ ਬੁਰਾ ਹੋਊਗਾ? ਕਿ ਮੈਂ ਉਸ ਪਰਿਵਾਰ ਦਾ ਸਾਥ ਦੇ ਰਿਹਾ, ਉਸ ਪਰਿਵਾਰ ਦਾ, ਗਰੀਬ ਪਰਿਵਾਰ ਸਾਥ ਦੇ ਰਿਹਾ, ਤਾਂ ਮੇਰਾ ਇਲਜ਼ਾਮ ਗਲਤ ਹੋਊਗਾ? ਮੈਂ ਕੀ ਗਲਤੀ ਕੀਤੀ ਹੈ? ਤੁਹਾਡੇ ਅੰਮ੍ਰਿਤਪਾਲ ਨੇ ਤਾਂ ਡਾਇਰੈਕਟ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਹੜਾ ਕਿ ਉਹ ਅੱਜ ਬਾਹਰ ਭੱਜ ਗਿਆ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਕਹਿੰਦਾ ਤੈਨੂੰ ਮੈਂ ਪਿਆਰ ਨਾਲ ਸਮਝਾਉਂਦਾ। ਕੋਈ ਗੱਲ ਨਹੀਂ, ਮੈਂ ਕਿਹਾ ਸਮਝਾ ਲੈ, ਕਿੱਡੀ ਕੁ ਵੱਡੀ ਗੱਲ ਹੈ, ਤੂੰ ਜਾਨ ਤੋਂ ਮਾਰੇਂਗਾ, ਮੇਰੇ ਵਰਗੇ ਹੋਰ ਹਜ਼ਾਰਾਂ ਉੱਠ ਜਾਣਗੇ। ਆਵਾਜ਼ ਜਿਹੜਾ ਕੋਈ ਸੱਚ ਦੀ ਆਵਾਜ਼ ਚੱਕਦਾ ਨਾ, ਉਹਨੂੰ ਦਬਾਇਆ ਜਾਂਦਾ। ਦੇਖੋ ਇਦਾਂ ਦੇ ਗੈਂਗਸਟਰ ਹੈ ਕਿ ਇਹਨੂੰ ਧਮਕੀਆਂ ਤੋਂ ਬੰਦਾ ਡਰ ਜਾਏਗਾ, ਪਰ ਮੈਂ ਡਰਨ ਵਾਲਾ ਨਹੀਂ ਹੈ। ਸਜਾਦ ਭੱਟੀ ਹੋ ਚਾਹੇ ਅੰਮ੍ਰਿਤਪਾਲ ਮਹਿਰੋਂ ਹੋ, ਮੈਂ ਡਰਨ ਵਾਲੇ ਉਸ ਪਰਿਵਾਰ ਦੀ ਹੈਲਪ ਕਰਾਂਗਾ, ਉਹਦੇ ਪਰਿਵਾਰ ਨਾਲ ਜੁੜਿਆ ਔਰ ਸਜ਼ਾ ਇਹਨੂੰ ਅੰਮ੍ਰਿਤਪਾਲ ਮਹਿਰੋਂ ਨੂੰ ਸਜ਼ਾ ਦਵਾ ਕੇ ਛੱਡਾਂਗਾ। ਦੇਖੋ ਇਹਨੇ ਦੇਖੋ ਕਿਵੇਂ ਕਾਲਾਂ ਆਉਂਦੀਆਂ ਨੇ, ਥ੍ਰੈਟ ਦੇ ਰਹੇ ਨੇ, ਦੇਖੋ ਬਾਹਰ ਦੇ ਨੰਬਰ ਤੋਂ ਕਾਲਾਂ। ਇਹ ਸਜਾਦ ਭੱਟੀ ਦੀ ਖੁਦ ਦੀ ਆਵਾਜ਼, ਤੁਹਾਨੂੰ ਆਵਾਜ਼ ਵੀ ਸੁਣਾਉਣਾ, ਇਹ ਸਜਾਦ ਭੱਟੀ ਹੈ। ਇਹ ਜਿਹੜੇ ਨੰਬਰ ਤੋਂ ਕਾਲ ਸਵੇਰ ਕੱਲ ਤੋਂ ਫੋਨ ਆ ਰਹੇ ਨੇ ਇਹਨਾਂ ਦੇ।
ਤੇ ਜਿਵੇਂ ਤੁਸੀਂ ਵੀ ਜਿਵੇਂ ਦੱਸ ਰਹੇ ਹੋ, ਜਿਹੜਾ ਸ਼ਹਿਜ਼ਾਦ ਭੱਟੀ ਹੈ ਜਿਹੜਾ, ਉਹ ਤੇ ਅੰਮ੍ਰਿਤਪਾਲ ਮਹਿਰੋਂ, ਇਹ ਕਿਵੇਂ ਜੁੜੇ ਹੋਏ ਕਿਵੇਂ ਹੋ ਸਕਦੇ ਆ?
ਬਈ ਦੇਖੋ ਜੀ, ਹੁਣ ਇਹ ਤਾਂ ਮੈਂ ਪੁਸ਼ਟੀ ਨਹੀਂ ਕਰ ਸਕਦਾ। ਉਹਦੇ ਹੱਕ 'ਚ ਹੀ ਇਹਨਾਂ ਨੇ ਬਿਆਨ ਪਾਏ ਸੀ ਕਿ ਮਹਿਰੋਂ ਨੇ ਜਿਹੜਾ ਵੀ ਕੀਤਾ ਬਹੁਤ ਚੰਗਾ ਕੰਮ ਕੀਤਾ, ਕਿ ਪੰਜਾਬ ਦਾ ਯੋਧਾ ਹੈ। ਕਾਹਦਾ ਯੋਧਾ ਹੈ ਬਈ ਇਹ? ਇੱਕ ਔਰਤ ਤੇ ਹੱਥ ਪਾਇਆ, ਇਹ ਕਾਹਦਾ ਯੋਧਾ ਹੈ? ਉਹਦੇ ਕਰਕੇ ਇਹਨੇ ਵੀਡੀਓ ਪਾਈ ਸੀ, ਉਹਦੇ ਕਰਕੇ ਇਹਨੇ ਮੇਰੀ ਵੀਡੀਓ ਦੇਖੀ ਹੋਣੀ, ਕੀ ਦੇਖੀ ਹੋਣੀ ਕੀ ਨਹੀਂ ਮੈਨੂੰ ਨਹੀਂ ਪਤਾ, ਪੀਸੀ ਦੇਖੀ ਹੋਊਗੀ ਕਿਤੇ ਨਾ ਕਿਤੇ, ਤੇ ਉਹਦੇ ਕਾਰਨ ਮੈਨੂੰ ਥ੍ਰੈਟ ਦੇ ਰਿਹਾ, ਕਹਿੰਦਾ ਤੂੰ ਸੁਧਰ ਜਾ, ਤੂੰ ਅੰਮ੍ਰਿਤਪਾਲ ਦੇ ਖਿਲਾਫ ਨਾ ਬੋਲ ਤੇ ਤੇਰਾ ਇਲਜ਼ਾਮ ਬੁਰਾ ਹੋਊਗਾ। ਵੀ ਐਦਾਂ ਦੇ ਲੋਕੋ ਜਿਹੜਾ ਨਾ ਸੱਚ ਦੀ ਆਵਾਜ਼ ਚੱਕਦਾ, ਉਹਦੀ ਆਵਾਜ਼ ਨੂੰ ਦਬਾਈ ਜਾਂਦੀ ਹੈ। ਮਤਲਬ ਜੇ ਮੈਂ ਝੂਠ ਦਾ ਸਾਥ ਦਿਆਂ ਫਿਰ ਕਹਿੰਦੇ ਕਿ ਝੂਠ ਨੂੰ ਮੰਨਿਆ ਨਹੀਂ ਜਾਂਦਾ। ਜੇ ਹੁਣ ਮੈਂ ਸੱਚ ਨਾਲ ਖੜਾ ਤਾਂ ਮਤਲਬ ਦੇਖੋ ਉਹਨੂੰ ਦਬਾਇਆ ਜਾ ਰਿਹਾ।
ਕੀ ਤੁਸੀਂ ਹੁਣ ਡਰ ਰਹੇ ਹੋ ਕਿ ਜਿਹੜੇ ਤੁਹਾਨੂੰ ਜਿਹੜੇ ਥ੍ਰੈਟ ਆ ਰਹੇ ਆ, ਤੇ ਹੁਣ ਤੁਸੀਂ ਕਮਲ ਕੌਰ ਭਾਬੀ ਦਾ ਜਿਹੜਾ ਇਨਸਾਫ ਹੈ ਉਹ ਨਹੀਂ ਦਵਾਓਗੇ?
ਨਹੀਂ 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 ਨਹੀਂ, ਦੇਖੋ ਇਨਸਾਫ ਮੈਂ ਉਹਨਾਂ ਨੂੰ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ ਔਰ ਇਹਨੂੰ ਇਨਸਾਫ ਦਵਾ ਕੇ ਛੱਡਾਂਗਾ। ਔਰ ਮੈਂ ਡਰਨ ਵਾਲਾ ਨਹੀਂ ਹੈ, ਚਾਹੇ ਸਜਾਦ ਭੱਟੀ ਹੈ ਚਾਹੇ ਆਪਣਾ ਅੰਮ੍ਰਿਤਪਾਲ ਮਹਿਰੋਂ, ਮੈਂ ਡਰਨ ਵਾਲਾ ਨਹੀਂ ਹੈ। ਉਸ ਪਰਿਵਾਰ ਦੇ ਨਾਲ ਜੁੜੇ ਹੈ, ਉਹਨੂੰ ਹਾਈ ਕੋਰਟ ਤੱਕ ਲੈ ਕੇ ਇਹਨੂੰ ਸਜ਼ਾ ਜ਼ਰੂਰ ਦਵਾ ਕੇ ਛੱਡਾਂਗੇ ਅੰਮ੍ਰਿਤਪਾਲ ਮਹਿਰੋਂ ਨੂੰ। ਇਹ ਜਿੱਥੇ ਮਰਜ਼ੀ ਭੱਜ ਲੇ, ਜਿੱਥੇ ਮਰਜ਼ੀ ਲੁੱਕ ਲੇ, ਇਹਨੂੰ ਸਜ਼ਾ ਦਵਾ ਕੇ ਛੱਡਾਂ। ਉਸ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ, ਉਹ ਪਰਿਵਾਰ ਦੀ ਹੈਲਪ ਜ਼ਰੂਰ ਕਰਾਂਗਾ ਮੈਂ ਜਿੰਨੀ ਮੇਰੇ ਤੋਂ ਹੋਈ। ਮੈਂ ਮਰਨ ਤੋਂ ਨਹੀਂ ਡਰਦਾ, ਨਾ ਆਪਣੀ ਜਾਨ ਤੋਂ ਡਰਦਾ, ਜੋ ਮਰਜ਼ੀ ਹੋ ਜਾਏ ਉਸ ਪਰਿਵਾਰ ਨੂੰ ਦਵਾ ਕੇ ਇਨਸਾਫ ਦਵਾ ਕੇ ਛੱਡਾਂਗਾ।
ਕਿਤੇ ਤੁਸੀਂ ਜਿਹੜੀ ਸਿਕਿਉਰਿਟੀ ਲੈਣ ਪਿੱਛੇ ਤਾਂ ਨਹੀਂ ਕਰ ਰਹੇ ਇਹ ਸਭ ਜਿਹੜਾ, ਕੀ ਪਤਾ ਹੋ ਸਕਦਾ ਕਿ ਇਹ ਡਰਾਮਾ ਹੀ ਹੋਵੇ?
ਵੀਰੇ ਥ੍ਰੈਟ ਤਾਂ ਮੈਨੂੰ 2024 ਤੋਂ ਨੇ, 2024 ਨਵੰਬਰ ਦਸੰਬਰ ਤੋਂ ਨੇ। ਮੇਰੀ ਪਹਿਲਾਂ ਅੱਜ ਤੱਕ ਸਿਕਿਉਰਿਟੀ ਨਹੀਂ ਲਈ ਮੈਂ। ਉਹ ਤੋਂ ਮੈਨੂੰ 2024 ਦੀ ਗੱਲ ਕਰੀਏ ਤੇ ਹੁਣ ਤੱਕ ਬਲਜਿੰਦਰ ਪਾਸਟਰ ਦਾ ਮੁੱਦਾ, ਉਹ 'ਚ ਬਥੇਰੇ ਥ੍ਰੈਟ ਸੀਗੇ ਕਿ ਤੂੰ ਪਿੱਛੇ ਹੋ ਜਾ, ਉਹ ਤੋਂ ਨਹੀਂ ਪਿੱਛੇ ਹਟੇ। ਇਹ ਤਾਂ ਫਿਰ ਹੈ ਹੀ ਹੈ ਤਾਂ ਫਿਰ ਛੋਟੇ ਜਿਹੇ ਬੰਦੇ ਨੇ, ਉਹਨਾਂ ਤੇ ਨਹੀਂ ਮੈਂ ਪਿੱਛੇ ਹਟੇ, ਤਾਂ ਹੈ ਹੀ ਕੌਣ ਹੈ ਮੈਨੂੰ ਧਮਕੀ। ਮੈਂ ਮੰਨਦਾ ਨਹੀਂ ਕਿ ਮੈਂ ਤੁਹਾਨੂੰ ਡਰਦਾ, ਨਾ ਮੈਂ ਡਰਾਂਗਾ। ਧਮਕੀਆਂ ਤਾਂ ਬਹੁਤ ਨੇ ਵੀਰੇ, ਲੋਕਾਂ ਦਾ ਕੰਮ ਹੈ ਧਮਕੀਆਂ ਜਾਂ ਕਮੈਂਟ ਕਰਨੇ ਮਾਂ ਦੀ, ਭੈਣ ਦੀ, ਭੈਣ ਦੀ, ਪਰ ਲੋਕ ਵੀਡੀਓ ਨੂੰ ਦੇਖਦੇ ਨਹੀਂ ਚੰਗੀ ਤਰ੍ਹਾਂ। ਦੇਖਣ ਦਾ ਨਾ ਕੋਈ ਸਿੱਟਾ ਨਿਕਲਣਾ ਚਾਹੀਦਾ, ਕੋਈ ਤੱਤ ਨਿਕਲਣਾ ਚਾਹੀਦਾ, ਫਿਰ ਗਾਲ ਕੱਢਣ ਦਾ ਸਵਾਦ ਵੀ ਆਉਂਦਾ। ਇਹ ਹਾਣ ਦੇ ਨਾਲ ਮੱਥਾ ਲਾਵੇ, ਹਾਣ ਦੇ ਨਾਲ ਮੱਥਾ ਲਾ ਕੇ ਫਿਰ ਇਹਨੂੰ ਪਤਾ ਲੱਗਦਾ ਭੱਜਦੇ ਨੂੰ ਬਾਣ ਇੱਕੋ ਜਿਹੇ ਦੇ, ਜਿਹੜਾ ਮਰਜ਼ੀ ਹੋਵੇ, ਚਾਹੇ ਇਕੱਲੇ ਨੂੰ ਇਕੱਲਾ ਜਿੱਥੇ ਮਰਜ਼ੀ ਹਜੇ, ਲੜਨ ਤੋਂ ਨਹੀਂ ਡਰਦੇ ਆਪਾਂ।
ਪਾਕਿਸਤਾਨੀ ਜਿਹੜਾ ਗੈਂਗਸਟਰ ਹੈ ਭੱਟੀ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਈ ਜਿਹੜਾ ਸ਼ਹਿਜ਼ਾਦ ਭੱਟੀ ਹੈ ਗੈਂਗਸਟਰ, ਇਹ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦਾ। ਜਿਵੇਂ ਕਿ ਇਹਨੇ ਪਹਿਲਾਂ ਗ੍ਰਨੇਡ ਹਮਲੇ ਕੀਤੇ ਸੀ, ਜਲੰਧਰ ਯੂਟਿਊਬਰ ਦੇ ਘਰ ਕੀਤਾ ਸੀ, ਇੱਕ ਹੋਰ ਦੇ ਘਰ ਕੀਤਾ ਸੀ। ਇਹ ਇਦਾਂ ਦਾ ਗੰਦਾ ਇਨਸਾਨ ਹੈ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਇਹਨਾਂ ਨੇ, ਹਨਾ। ਕਿਉਂਕਿ ਮੈਨੂੰ ਇਹ ਕਹਿਣਾ ਚਾਹੁੰਦਾ ਵੀ ਤੂੰ ਆਪਣੇ ਹਰਕਤਾਂ ਤੋਂ ਬਾਜ਼ ਆ ਜਾ, ਠੀਕ ਹੈ। ਮੈਂ ਤੇਰੇ ਗਿੱਦੜ ਧਮਕੇ ਤੋਂ ਡਰਨ ਵਾਲਾ ਨਹੀਂ ਹੈ, ਨਾ ਤੇਰੇ ਤੋਂ ਡਰਿਆ, ਨਾ ਮੈਂ ਕਦੇ ਡਰੂੰਗਾ, ਨਾ ਤੇਰੇ ਤੋਂ ਮੈਂ ਵੀਡੀਓ 'ਚ ਕਿਤੇ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦੇ, ਕੋਈ ਮਾਫੀ ਨਹੀਂ ਮੰਗੀ। ਮੈਂ ਤੈਨੂੰ ਸਪੈਸ਼ਲ ਕਹਿੰਦਾ ਤੂੰ ਆਪਣੀ ਹਰਕਤਾਂ ਤੋਂ ਬਾਜ਼ ਆ ਜਾ। ਜੇ ਤੇਰੇ 'ਚ ਐਡਾ ਕੁ ਦਮ ਹੈ ਤੂੰ ਇੰਡੀਆ ਆ ਜਾ, ਫਿਰ ਆਪਾਂ ਹੱਥ ਨਾਲ ਹੱਥ ਦੇਖ ਲੈਂਦੇ ਕਿੱਡੀ ਕੁ ਵੱਡੀ ਗੱਲ ਹੈ। ਤੂੰ ਸ਼ਹਿਜ਼ਾਦ ਭੱਟੀ ਹੈ ਤਾਂ ਕਿੱਡੀ ਕੁ ਵੱਡੀ ਗੱਲ ਹੈ ਤੈਨੂੰ ਦੇਖਣਾ। ਇਕੱਲੇ ਨਾਲ ਇਕੱਲਾ ਜਦ ਮਰਜ਼ੀ ਆ ਜਾ, ਤੂੰ ਪੰਜਾਬ ਆ, ਤੂੰ ਇੰਡੀਆ ਆ, ਜਿੱਥੇ ਕਹੇਂਗਾ ਉੱਥੇ ਆ ਜਾਂਗੇ ਆਪਾਂ, ਕਿੱਡੀ ਕੁ ਵੱਡੀ ਗੱਲ ਹੈ। ਤੂੰ ਡਰਦਾ ਨਹੀਂ ਮੈਂ ਇਹਨਾਂ ਤੋਂ, ਸ਼ਹਿਜ਼ਾਦ ਭੱਟੀ ਤੋਂ।
ਤੇ ਅੰਮ੍ਰਿਤਪਾਲ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਕੀ ਹੈ ਜੀ?
ਅੰਮ੍ਰਿਤਪਾਲ ਜਿੱਥੇ ਮਰਜ਼ੀ ਭੱਜ ਲੇ, ਇਹਨੂੰ ਅਰੈਸਟ ਬਠਿੰਡਾ ਪੁਲਿਸ ਜ਼ਰੂਰ ਕਰੂਗੀ, ਸਾਨੂੰ ਉਹਨਾਂ ਤੇ ਮਾਣ ਹੈ ਕਿ ਇਹਨੂੰ ਅਰੈਸਟ ਕਰਕੇ ਛੱਡਣਗੇ। ਉੱਥੋਂ ਦਾ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ, ਅਸੀਂ ਹਾਈ ਕੋਰਟ ਦਾ ਦਰਵਾਜ਼ਾ ਜ਼ਰੂਰ ਖੜਕਾਵਾਂਗੇ, ਹਾਈ ਕੋਰਟ ਦੇ ਥਰੂ ਚਲਾਵਾਂਗੇ। ਅਸੀਂ ਪ੍ਰਸ਼ਾਸਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ, ਜਿਹੜਾ ਇਹ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ। ਜਿਵੇਂ ਕਾਨੂੰਨ ਤੋਂ ਬਾਹਰ ਰਹਿ ਕੇ ਇਹਨੇ ਕੁੜੀ ਦਾ, ਉਸ ਭੈਣ ਦਾ ਕਤਲ ਕੀਤਾ, ਅਸੀਂ ਕਾਨੂੰਨ ਤੋਂ ਬਾਹਰ ਨਹੀਂ, ਇਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਇਹ ਤੇ ਕਾਰਵਾਈ ਕਰਾਵਾਂਗੇ।
ਡਰ ਲੱਗ ਰਿਹਾ ਜੀ ਤੁਹਾਨੂੰ?
ਨਹੀਂ, ਡਰ ਨਹੀਂ, ਮੈਂ ਤੁਹਾਨੂੰ ਦਿਖਾਉਣਾ, ਵੀਡੀਓ ਦਿਖਾਉਣਾ। ਮੈਨੂੰ ਡਰ ਕਿਸ ਗੱਲ ਦਾ ਬਾਈ, ਡਰ ਕਿਸ ਗੱਲ ਦਾ ਮੈਨੂੰ ਸਮਝ ਨਹੀਂ ਆਉਂਦੀ। ਡਰ ਤਾਂ ਡਰਨਾ ਕਾਹਤੋਂ ਇਹ ਤੋਂ? ਡਰਨੇ ਡੁਰਨੇ ਵਾਲੇ ਤਾਂ ਗੱਲੇ ਨਹੀਂ ਬਾਈ ਕੋਈ। ਆਪਾਂ ਤਾਂ ਵੀਡੀਓ ਦਿਖਾਉਂਦੇ, ਦੇਖੋ ਸ਼ਰੇਆਮ ਇਹਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੌਣ ਬੋਲ ਰਹੇ ਹੋ?
ਮਾਨ ਗੱਲ ਕਰ ਰਹੇ ਜੀ।
ਮਾਨ, ਕਦੀ ਤੇਰੀ ਮੇਰੀ ਜ਼ਿੰਦਗੀ 'ਚ ਪਹਿਲੇ ਗੱਲ ਹੋਈ?
ਨਹੀਂ ਜੀ। ਸ਼ਾਇਦ ਫੋਨ ਆ ਰਿਹਾ ਵਿੱਚ ਨਾ, ਮੈਂ ਦਿਖਾ ਦਿੰਦਾ, ਦੁਬਾਰੇ ਦਿਖਾ ਦਿੰਦਾ।
ਹਾਂ, ਕੋਈ ਗੱਲ ਨਹੀਂ।
ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ ਛਿੱਤਰ ਭਾਜੀ ਦੇਖੋ, ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ, ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਜਿਹਨੇ ਇੱਕ ਕੁੜੀ ਮਾਰਤੀ, ਇੱਕ ਸੁਣਿਓ ਸਰਦਾਰ ਸਾਹਿਬ, ਇੱਕ ਬੇਨਤੀ ਸੁਣਿਓ ਪਹਿਲਾਂ, ਬਾਕੀ ਤੁਹਾਡੀ ਸੁਣ ਲਾਂਗਾ ਸਰ।
ਇਹ ਹੈ
ਵੀ ਇੱਦਾਂ ਤੁਹਾਨੂੰ ਵੀਡੀਓ ਤੁਹਾਨੂੰ ਨਾ ਮੈਂ ਐਚ ਵੀਡੀਓ ਤੁਹਾਨੂੰ ਮੈਂ ਦੇ ਦਾਂਗਾ, ਤੁਸੀਂ ਵੀਡੀਓ ਜ਼ਰੂਰ ਚਲਾਇਓ ਇਹ 'ਚ ਨਾ, ਵੀਡੀਓ ਜ਼ਰੂਰ ਚਲਾਇਓ, ਮੇਰੇ ਫੋਨ ਦੀ ਬੈਟਰੀ।
ਮੇਰੀ ਸੁਣਨਾ, ਮੇਰੀ ਸੁਣਨਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੌਣ ਬੋਲ ਰਹੇ ਹੋ?
ਮਾਨ ਗੱਲ ਕਰ ਰਿਹਾ ਜੀ।
ਮਾਨ, ਕਦੀ ਤੇਰੀ ਮੇਰੀ ਜ਼ਿੰਦਗੀ 'ਚ ਪਹਿਲੇ ਗੱਲ ਹੋਈ?
ਨਹੀਂ ਜੀ।
ਕਦੀ ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ ਛਿੱਤਰ ਭਾਜੀ ਦੇਖੋ, ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ, ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਜਿਹਨੇ ਇੱਕ ਕੁੜੀ ਮਾਰਤੀ, ਇੱਕ ਸੁਣਿਓ ਸਰਦਾਰ ਸਾਹਿਬ, ਇੱਕ ਬੇਨਤੀ ਸੁਣਿਓ ਪਹਿਲਾਂ, ਬਾਕੀ ਤੁਹਾਡੀ ਸੁਣ ਲਾਂਗਾ ਸਰ।
ਨਹੀਂ, ਇਹ ਹੈ ਮੇਰੀ ਸੁਣਨਾ, ਮੇਰੀ ਸੁਣਨਾ।
ਹਾਂਜੀ।
ਤੈਨੂੰ ਵੀ ਪਤਾ ਹੈ ਕਿ ਮੈਂ ਪਾਕਿਸਤਾਨੀ ਹਾਂ, ਮੈਂ ਇੰਡੀਆ ਨਹੀਂ ਆ ਸਕਦਾ।
ਹਾਂਜੀ।
ਠੀਕ ਹੈ?
ਹਾਂਜੀ।
ਮੇਰਾ ਭਰਾ, ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ, ਤੇ ਐਵੇਂ ਮੂੰਹ ਚੱਕ ਕੇ ਤੇ ਉਹ ਨਹੀਂ ਕਰ ਦਈਦਾ ਹੁੰਦਾ ਕਿ ਮੈਂ ਛਿੱਤਰ ਮਾਰਾਂਗਾ, ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ, ਸਿਰਫ ਚਾਰ ਵਿਊ ਸ਼ੂਜ਼ ਦੇ ਚੱਕਰਾਂ 'ਚ। ਮੈਨੂੰ ਤੇ ਤੇਰੀ ਵੀਡੀਓ ਹੁਣ ਭੇਜੀ, ਮੈਂ ਕਿਹਾ ਚਲੋ ਮੈਂ ਭਾਈ ਨੂੰ ਕਾਲ ਕਰਕੇ ਪੁੱਛਣਾ ਕਿ ਵੀ ਕਿਸ ਵਜ੍ਹਾ ਤੋਂ ਤੂੰ ਛਿੱਤਰ ਮਾਰਨੇ ਨੇ। ਜੇ ਤੇ ਤੂੰ ਮਾਰ ਸਕਣਾ ਛਿੱਤਰ, ਨਾ ਮੇਰਾ ਭਰਾ ਤੂੰ ਪਾਕਿਸਤਾਨ 'ਚ ਆ ਸਕਣਾ, ਨਾ ਮੈਂ ਇੰਡੀਆ ਆ ਸਕਣਾ ਵਾਂ। ਅਗਰ ਤੇ ਤੇਰੇ 'ਚ ਦਮ ਹੈਗਾ ਹੀ ਛਿੱਤਰ ਮਾਰਨ ਦਾ, ਤੇ ਪੁਰਤਗਾਲ ਦਾ, ਮੈਕਸੀਕੋ ਦਾ, ਦੁਬਈ ਦਾ, ਕਿਸੇ ਜਗ੍ਹਾ ਦਾ ਤੂੰ ਟਾਈਮ ਰੱਖ ਲੈ, ਮੈਂ ਉੱਥੇ ਆ ਜਾਵਾਂਗਾ। ਮੈਂ ਵੇਖਦਾ ਵਾਂ ਮੇਰਾ ਭਰਾ ਤੈਨੂੰ ਕਿ ਤੂੰ ਛਿੱਤਰ ਮਾਰਨ ਜੋਗਾ ਹੈ ਜਾਂ ਨਹੀਂ ਹੈ।
ਕੋਈ ਗੱਲ ਨਹੀਂ, ਤੁਸੀਂ ਇਹ ਦੱਸੋ ਪਹਿਲਾਂ, ਤੁਹਾਡੀ ਗੱਲ ਸਾਰੀ ਮਨਜ਼ੂਰ ਹੈ, ਠੀਕ ਹੈ, ਮੈਨੂੰ ਇਹ ਦੱਸੋ ਉਹਦੇ 'ਚ ਮੈਂ ਗਲਤ ਕੀ ਕੀਤਾ? ਉਹ 'ਚ ਗਲਤ ਕੀ ਕੀਤਾ? ਤੁਸੀਂ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਕਰਦੇ ਹੋ। ਨਹੀਂ, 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 ਤੁਹਾਡਾ ਪਾਕਿਸਤਾਨ ਦਾ, ਸਾਡਾ ਕੋਈ ਇੰਡੀਆ ਦਾ, ਇੱਕ ਮਿੰਟ, ਇੱਕ ਮਿੰਟ, ਸਾਡਾ ਇੰਡੀਆ ਦਾ ਬੰਦਾ ਕੋਈ ਪਾਕਿਸਤਾਨ ਨੂੰ ਕੋਈ ਥ੍ਰੈਟ ਦਿੰਦਾ?
ਮਹਿਰੂ ਦੀ ਸਪੋਰਟ ਕਰਦੇ ਹਾਂ।
ਕੋਈ ਨਹੀਂ। ਤੁਸੀਂ ਕਿਉਂ ਪੰਜਾਬ ਨੂੰ ਥ੍ਰੈਟ ਕਰਦੇ ਹੋ? ਤੁਸੀਂ ਪਹਿਲਾਂ ਉਹਦਾ ਬਲਾਸਟ ਕੀਤਾ।
ਜਦੋਂ ਤੇਰੇ ਪੰਜਾਬ 'ਚ ਬਹਿ ਕੇ ਇਸਲਾਮ ਨੂੰ ਖਾਨਾ ਕਾਬਾ ਦੀਆਂ ਤਸਵੀਰਾਂ ਲਾ ਕੇ ਸਾਰਾ ਕੁਝ ਕੀਤਾ ਜਾਂਦਾ ਹੈ, ਉਦੋਂ ਤੁਹਾਡੇ ਕੋਲ ਉਹਨਾਂ ਨੂੰ ਜਿਹੜੇ ਤੁਹਾਡੇ ਘਰੇ ਬੈਠੇ ਨੇ ਉਹਨਾਂ ਨੂੰ ਛਿੱਤਰ ਨਹੀਂ ਵੱਜਦੇ ਨੇ ਤੁਹਾਡੇ ਕੋਲੋਂ?
ਦੇਖੋ ਭੱਟੀ ਸਾਹਿਬ, ਮੇਰੀ ਗੱਲ ਸੁਣਿਓ। ਦੇਖੋ, ਇਸਲਾਮ ਨੂੰ ਪੰਜਾਬ 'ਚ ਕੋਈ ਮਾੜਾ ਕਹਿੰਦਾ ਤਾਂ ਮੈਂ ਉਹਦਾ ਵਿਰੋਧ ਕਰਦਾ। ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ, ਨਾ ਮੁਸਲਿਮ ਨੂੰ।
ਤੇ ਫਿਰ ਇਹਨਾਂ ਦੇ ਜਿਨ੍ਹਾਂ ਦੇ ਘਰੇ ਮੈਂ ਗ੍ਰਨੇਡ ਮਾਰਿਆ ਹੈ, ਉਹਨਾਂ ਨੂੰ ਤੁਸੀਂ ਤੇ ਉਹਨਾਂ ਨੂੰ ਤੇ ਸਿਕਿਉਰਟੀਆਂ ਦਿੱਤੀਆਂ ਨੇ, ਉਹਨਾਂ ਨੂੰ ਤੇ ਹਿੰਮਤ ਮਿਲ ਗਈ ਕਿ ਸਾਨੂੰ ਤੇ ਹੁਣ ਗਨਮੈਨ ਵੀ ਮਿਲ ਗਏ ਨੇ, ਸਾਰਾ ਕੁਝ ਹੋ ਗਿਆ ਹੈ। ਅਗਰ ਉਹ ਪੰਜਾਬ ਦੇ ਵਿੱਚ ਨਾ ਰਹਿੰਦਾ ਹੁੰਦਾ ਤੇ ਮੈਂ ਅਲਫੀ ਵਾਲਾ ਨਾ ਉੱਥੇ ਸਟਵਾਉਂਦਾ, ਮੈਂ ਦੂਜਾ ਸਟਵਾਉਂਦਾ ਕਿ ਪੂਰਾ ਮਹੱਲਾ ਉੱਡਦਾ। ਠੀਕ ਹੈ, ਮੈਨੂੰ ਪੰਜਾਬੀਆਂ ਦਾ ਬੜੇ ਚੰਗੇ ਤਰੀਕੇ ਨਾਲ ਖਿਆਲ।
ਨਹੀਂ, ਫਿਰ ਇਹ ਤੁਸੀਂ ਇਹ ਤੁਸੀਂ ਚੰਗਾ ਕੰਮ ਕਰਦੇ ਹੋ, ਚੰਗਾ ਸੋਚਦੇ ਹੋ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ? ਇਹ ਦੱਸੋ ਪਹਿਲਾਂ ਤੁਸੀਂ।
ਪੰਜਾਬ ਦਾ ਮਾਹੌਲ ਨਹੀਂ ਖਰਾਬ, ਪੰਜਾਬ ਦਾ ਮਾਹੌਲ ਜਿਹੜੀਆਂ ਨੰਗੀਆਂ ਹੋ ਕੇ ਤੁਹਾਡਾ ਵਿਰਸੇ ਨੂੰ, ਪੰਜਾਬੀ ਨੂੰ ਖਰਾਬ ਕੀਤੀ ਖਲੋਤੀਆਂ ਨੇ ਮੇਰਾ ਭਰਾ।
ਨਹੀਂ ਨਹੀਂ ਬਾਈ ਜੀ, ਮੇਰੀ ਗੱਲ ਸੁਣਿਓ। ਬਾਈ ਜੀ, ਮੇਰੀ ਗੱਲ ਸੁਣਿਓ।
ਉੱਥੇ ਨਹੀਂ ਤੁਹਾਡਾ ਹੁੰਦਾ ਕਿਹੜਾ ਕਿਹੜਾ ਪੰਜਾਬੀ?
ਨਹੀਂ ਨਹੀਂ ਨਹੀਂ, ਤੁਹਾਡੀ ਗੱਲ ਐਗਰੀ ਆ।
ਔਰ ਮੈਨੂੰ ਇੱਕ ਮਿੰਟ ਦੱਸ ਨਾ, ਪੰਜਾਬੀ ਤੇ ਮੁਸਲਮਾਨ ਨੇ ਹਮੇਸ਼ਾ ਧੀਆਂ ਭੈਣਾਂ ਦੇ ਸਿਰਾਂ ਤੇ ਚੁੰਨੀ ਦਿੱਤੀ ਹੈ ਨਾ?
ਹਾਂਜੀ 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 ਹਾਂਜੀ।
ਕਿਹੜਾ ਪੰਜਾਬੀ ਹੈ ਜਿਹੜਾ ਇੰਟਰਨੈਟ ਦੇ ਉੱਤੇ ਬਹਿ ਕੇ ਤੇ ਕਹਿੰਦਾ ਹੈ ਜ਼ਨਾਨੀਆਂ ਨੂੰ ਕਿ ਕੱਪੜੇ ਲਾਹ ਕੇ ਉਹ ਪਿੱਛੇ ਖੜੀ ਹੋ ਜਾ? ਇਵੇਂ ਦੇ ਪੰਜਾਬੀਆਂ ਦੇ ਘਰੇ ਗਰਨੇਡ ਨਹੀਂ ਜਾਏਗਾ ਤੇ ਹੋਰ ਕੀ ਜਾਏਗਾ, ਮੈਨੂੰ ਦੱਸੋ।
ਨਹੀਂ ਨਹੀਂ ਨਹੀਂ, ਗ੍ਰਨੇਡ ਕਿਸ ਗੱਲ ਲਈ ਤੁਸੀਂ ਕਹਿ ਰਹੇ ਹੋ? ਕਦੇ ਨੰਗਿਆਂ ਦੀ ਗੱਲ ਕਰਦੇ ਹੋ, ਕਦੇ ਗ੍ਰਨੇਡ ਦੀ। ਪਹਿਲਾਂ ਇੱਕ ਆਪਾਂ ਗੱਲ ਕਲੀਅਰ ਕਰ।
ਨੰਗੇ ਉਹਦਾ ਭਾਈ ਨਾ, ਮੇਰੀ ਗੱਲ ਸੁਣੋ।
ਭੱਟੀ ਸਾਹਿਬ, ਭੱਟੀ ਸਾਹਿਬ, ਇੱਕ ਮੇਰੀ ਗੱਲ ਸੁਣ ਲਿਓ, ਬੇਨਤੀ। ਕਿਸੇ ਲੇਡੀਜ਼ ਦੇ ਹੱਥ ਪਾਉਣਾ ਕਿੱਡੀ ਕੁ ਸ਼ਾਬਾਸ਼ੀ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਲੇਡੀਜ਼ ਨੂੰ ਮਾਰ ਦੇਣਾ, ਉਹ ਆਪਣਾ ਘਰ ਦਾ ਗੁਜ਼ਾਰਾ ਕਰਦੀ।
ਲੇਡੀ
ਯਾਰ, ਪੰਜਾਬ 'ਚ ਹੋਰ ਮੁੱਦੇ ਬਹੁਤ ਨੇ, ਹੋਰ ਕੁੜੀਆਂ ਨੇ, ਉਹਨੂੰ ਸਮਝਾਇਆ ਜਾ ਸਕਦਾ। ਕੱਲ ਮੈਂ 3 ਪੇਜ ਬੰਦ ਕਰਾਏ, ਕੱਲ ਸਾਈਬਰ ਤੇ ਕੰਪਲੀਟ ਕਰਕੇ 3 ਪੇਜ ਬੰਦ ਕਰਾਏ।
ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਬੜੀ ਵਾਰੀ ਸਮਝਾਇਆ ਗਿਆ, ਸਾਰਾ ਕੁਝ ਕੀਤਾ ਗਿਆ।
ਉਹ ਨਹੀਂ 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 ਗਲਤ। ਦੇਖੋ, ਅੰਮ੍ਰਿਤਪਾਲ ਮਹਿਰੋਂ ਨੂੰ ਤੁਸੀਂ ਹੱਕ, ਨਹੀਂ ਨਹੀਂ।
ਜਿਹੜੀ ਬਾਕੀ ਮੇਰੀ ਗੱਲ ਸੁਣਨਾ ਮੇਰਾ ਭਰਾ, ਮੈਂ ਸਿਰਫ ਵੇਖ ਜਿਹੜੇ ਜਿਹੜੇ ਬੰਦੇ ਦਾ ਤੁਸੀਂ ਜਿਹੜੀ ਵਜ੍ਹਾ ਤੋਂ ਮੇਰੇ ਤੇ ਗਰਨੇਟ ਵਾਲੀ ਚੀਜ਼ ਪਈ ਹੋਈ ਹੈ ਨਾ ਮੇਰਾ ਭਰਾ, ਉਹ ਮੈਂ ਤੁਹਾਨੂੰ ਦੱਸੀ ਹੈ ਕਿ ਉਹਦਾ ਨਾ ਤੇ ਕੋਈ ਪੇਜ ਬੰਦ ਹੋਇਆ।
ਹਾਂਜੀ।
ਤੁਸੀਂ ਇੱਕ ਵਾਰੀ ਉਸ ਬੰਦੇ ਦਾ ਪੇਜ ਵੇਖਿਆ ਜਾ ਕੇ ਕਦੀ?
ਕਿਹੜੇ ਦਾ ਜੀ?
ਰੋਜ਼ਰ ਦਾ।
ਕਿਹਦਾ ਜੀ, ਕਿਹਦਾ?
ਰੋਜ਼ਰ ਦਾ, ਜਿਹਦੇ ਘਰ ਗਰਨੇਡ ਗਿਆ ਸੀ, ਉਹਦਾ ਕਦੀ ਪੇਜ ਵੇਖਿਆ?
ਜਿਹਦੇ ਯੂਟਿਊਬਰ ਦੀ ਗੱਲ ਕਰ, ਯੂਟਿਊਬਰ ਵਾਲੇ ਦੀ ਨਾ?
ਹਾਂ, ਉਹਦਾ ਕਦੀ ਜਾ ਕੇ ਪੇਜ ਵੇਖਿਆ ਤੁਸੀਂ ਕਿ ਵੀ ਉਹਦਾ ਪੇਜ ਤੇ
ਤੂੰ ਗਲਤ ਤਾਂ ਨਹੀਂ ਬੋਲਿਆ ਬਾਈ ਜੀ? ਤੁਹਾਨੂੰ ਕੋਈ ਗਲਤ ਤਾਂ ਨਹੀਂ ਬੋਲਿਆ ਉਹਨੇ? ਦੱਸੋ ਮੈਨੂੰ।
ਉਹ ਸਰ ਮੈਨੂੰ ਗਲਤ ਨਹੀਂ ਬੋਲਿਆ ਮੇਰੇ ਇਸਲਾਮ ਦੇ ਬਾਰੇ ਚ। ਮੈਂ ਤੁਹਾਨੂੰ ਵੀਡੀਓ ਭੇਜਦਾ।
ਨਹੀਂ ਨਹੀਂ ਨਹੀਂ, ਜੇ ਇਸਲਾਮ, ਸੁਣੋ, ਜੇ ਇਸਲਾਮ ਨੂੰ ਬੋਲਿਆ ਨਾ ਤਾਂ ਮੈਂ ਕੰਪਲੇਂਟ ਦਊਂਗਾ ਉਹਦੀ ਕੰਪਲੇਂਟ। ਜੇ ਇਸਲਾਮ ਨੂੰ, ਮੁਸਲਿਮ ਜਾਂ ਹਿੰਦੂ, ਕਿਸੇ ਨੂੰ ਵੀ ਧਰਮ ਦੇ ਫਲਾਣੇ ਨਫ਼ਰਤ ਕਰ ਰਿਹਾ ਨਾ ਉਹ,
ਉਹ ਭਾਈ ਤੁਹਾਡੇ ਡੀਐਸਪੀਆਂ ਨੂੰ ਮੇਲਾਂ ਕਰ ਕਰ ਮਰ ਗਿਆ ਵਾਂ ਮੈਂ। ਉਹਨਾਂ ਦੇ ਤੁਹਾਡਾ ਇੱਕ ਐਸਪੀ ਹੈਗਾ ਸੀ, ਤੁਹਾਡਾ ਐਸਪੀ ਸੀ, ਇੱਕ ਸਾਲ ਉਹਨੇ ਮੈਨੂੰ ਲਾਰਾ ਲਾਈ ਰੱਖਿਆ ਕਿ ਮੈਂ ਉਹਨੂੰ ਪੂਰੇ ਤੁਹਾਡੇ ਇਹਦੇ ਜਲੰਧਰ ਦੇ ਐਸਪੀ ਨੂੰ ਪ੍ਰੂਫ ਦਿੱਤੇ, ਸਾਰਾ ਕੁਝ ਦਿੱਤਾ।
ਕੋਈ ਗੱਲ ਨਹੀਂ। ਦੇਖੋ, ਕੋਈ ਇਸਲਾਮ ਨੂੰ ਕੋਈ ਗਲਤ, ਹੂੰ ਹੂੰ
ਉਸ ਐਸਪੀ ਨੇ ਮੈਨੂੰ ਇੱਕ ਸਾਲ ਲਾਰੇ ਲਾਈ ਰੱਖੇ, ਮੈਂ ਦੇਣਾ ਪਰਚਾ, ਮੈਂ ਦੇਣਾ ਪਰਚਾ, ਮੈਂ ਇੰਜ ਕਰਨਾ, ਮੈਂ ਉਂਝ ਕਰਨਾ। ਉਹਨੇ ਕੱਖ ਨਹੀਂ ਕੀਤਾ। ਫਿਰ ਜਾ ਕੇ ਮੈਂ ਮਜਬੂਰ ਹੋ ਕੇ ਇਹ ਕੰਮ ਕੀਤਾ।
ਨਹੀਂ ਨਹੀਂ, ਫਿਰ ਇਹ ਤਰੀਕਾ ਨਹੀਂ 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 ਨਹੀਂ, ਤੁਸੀਂ ਤੁਹਾਡੇ ਦੇਖੋ, ਤੁਹਾਡੇ ਐਡੇ ਕੁ ਸੈੱਲ ਹੈਗੇ, ਉਹਨੇ ਤੁਹਾਡੇ ਐਸਪੀ ਨੇ ਕਿਉਂ ਨਹੀਂ ਸੁਣੀ ਤੁਹਾਡੀ, ਇਹ ਦੱਸੋ ਪਹਿਲਾਂ।
ਜਦੋਂ ਨਹੀਂ ਨਾ ਕਾਰਵਾਈਆਂ ਹੁੰਦੀਆਂ, ਫਿਰ ਇਹ ਕੰਮ ਕਰਨੇ ਪੈਂਦੇ।
ਸੁਣੂਗਾ ਜੇ ਤੁਸੀਂ ਤਰੀਕੇ ਨਾਲ ਗੱਲ ਕਰੋਗੇ ਨਾ, ਮੇਲ ਕਰੋ,
ਤਰੀਕੇ ਦੇ ਨਾਲ ਤੇ ਭਾਈ ਉਹਨੂੰ ਮਿੰਨਤਾਂ, ਹੁਣ ਮੈਨੂੰ ਇੱਕ ਗੱਲ ਦੱਸ ਵੀ ਮੈਂ ਉੱਥੇ ਇੰਡੀਆ ਆ ਕੇ ਉਹਦੇ ਪੈਰਾਂ 'ਚ ਬਹਿ ਜਾਵਾਂ? ਫੋਨ ਤੇ ਹੀ ਬੰਦਾ ਕਹਿੰਦਾ ਨਾ ਕਿ ਸਰ ਇਸ ਪ੍ਰੂਫ ਨੇ, ਇਹ ਬੰਦਾ ਸੋਸ਼ਲ ਮੀਡੀਆ ਤੇ ਬਹਿ ਕੇ ਇਸਲਾਮ ਟਾਰਗੇਟ ਕਰਦਾ ਪਿਆ, ਕੱਲ ਨੂੰ ਅਸੀਂ ਕੁਝ ਕਰਾਂਗੇ ਫਿਰ ਚੀਕਾਂ ਵੱਜਣਗੀਆਂ।
ਅੱਜ ਤੱਕ ਕੋਈ ਮੈਂ ਨਾ
ਇੱਕ ਚੀਜ਼ ਮੈਨੂੰ ਦੱਸੋ, ਇੰਡੀਆ ਦੇ ਵਿੱਚ ਬੈਨ ਹੈ ਟਿਕਟੋਕ, ਇੰਡੀਆ 'ਚ ਬੈਨ ਹੈ,
ਹਾਂਜੀ, ਬੈਨ ਹੈ।
ਕਿਸ ਤਰ੍ਹਾਂ ਇਹ ਚਲਾ ਰਹੇ ਨੇ ਟਿਕਟੋਕ ਇੰਡੀਆ ਦੇ ਵਿੱਚ ਬਹਿ ਕੇ? ਇਹ ਗੈਰ ਕਾਨੂੰਨੀ ਕੰਮ ਨਹੀਂ ਹੈ?
ਇੰਡੀਆ 'ਚ ਜਿਹੜੀ ਟਿਕਟੋਕ ਉਹ ਨਹੀਂ ਚੱਲਦੀ, ਜਦੋਂ ਇੰਡੀਆ ਦੀ ਲੋਕੇਸ਼ਨ ਤੋਂ ਉਸੇ ਟਾਈਮ ਬੰਦ ਹੋ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ।
ਭਾਈਜਾਨ, ਉਹ ਉੱਥੋਂ ਬਹਿ ਕੇ ਲਾਈਵ ਬੈਠੇ ਹੋਏ ਨੇ। ਮੈਂ ਤੁਹਾਨੂੰ 10 ਬੰਦਿਆਂ ਦੀਆਂ ਭੇਜਣਾ ਵਾ ਵੀਡੀਓ ਜਲੰਧਰ ਦਿਆਂ ਦੀਆਂ, ਜਿਹੜੇ ਹੁਣ ਉਹ ਇਕੱਠੇ ਹੋ ਕੇ ਸਾਰੇ ਆਏ ਖਲੋਤੇ ਨੇ ਆਪਣੇ ਘਰਾਂ ਦੇ ਵਿੱਚ, ਉਹ VPN ਲਾ ਕੇ, ਸਿੰਮਾਂ ਪਾ ਕੇ, ਚੋਰੀ ਤਰੀਕੇ ਨਾਲ IP ਉਹਦਾ ਦੂਸਰਾ ਸਾਰਾ ਸਿਸਟਮ ਹੈਕ ਕਰਕੇ ਉਹ ਚਲਾਉਂਦੇ ਪਏ ਨੇ। ਜਿਹੜਾ ਤੁਹਾਡੇ ਬਾਹਰ ਕਾਲਾ ਪੈਸਾ ਪਿਆ, ਉਹਨੂੰ ਗਿਫਟ ਦੇ ਜ਼ਰੀਏ ਮਾਰ ਕੇ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਉਂਦੇ ਪਏ ਨੇ।
ਬਾਈ ਜੀ ਮੈਨੂੰ ਦੇਖੋ, ਮੈਨੂੰ ਦੇਖੋ, ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ।
ਤੁਹਾਨੂੰ ਤੇ ਨਹੀਂ ਪਤਾ ਇਹਨਾਂ ਚੀਜ਼ਾਂ ਦਾ?
ਸਭ ਤੋਂ ਪਹਿਲਾਂ ਤੁਹਾਡੀ ਗੱਲ 'ਚ ਐਗਰੀ ਆ, ਤੁਸੀਂ ਸਭ ਤੁਹਾਡੀ ਗੱਲ ਮੰਨਦੇ ਆ, ਠੀਕ ਹੈ। ਤਾਂ ਉਹਨੇ ਪਰ ਮਤਲਬ ਜੇ ਤੁਸੀਂ ਪੁਲਿਸ ਦੇਖੋ ਟਾਈਮ ਜ਼ਰੂਰ ਲਾਉਂਦੀ ਹੈ, ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਉਂਦੀ ਹੈ ਕਿ ਨਹੀਂ ਸੁਣਦੇ, ਸੁਣਦੇ ਆ ਬਾਈ ਜੀ।
ਭਾਈ ਮੇਰੇ 1.5 ਸਾਲ ਖੱਪਿਆ, ਸਾਲ ਸਵਾ ਸਾਲ ਖੱਪਿਆ ਮੈਂ ਤੁਹਾਡੇ SP ਦੇ ਪਿੱਛੇ, ਤੁਹਾਡੇ ਪੁਲਿਸ ਵਾਲਿਆਂ ਦੇ ਪਿੱਛੇ, ਕੁਛ ਵੀ ਨਹੀਂ ਹੋਇਆ।
ਤੇ ਬਾਈ ਜੀ ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ, ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ।
ਠੀਕ ਹੈ
ਜੇ ਤੁਸੀਂ ਐਸਪੀ ਨੂੰ ਕਹੇ ਤਾਂ ਮੀਡੀਆ ਸਾਹਮਣੇ ਲੈ ਕੇ ਆਉਂਦੀ ਸੀ। ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ, ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ।
ਕਿੱਥੋਂ? ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾ, ਉਸ ਤੋਂ ਬਾਅਦ ਤੁਹਾਨੂੰ ਮੈਂ DSP ਦੀ ਰਿਕਾਰਡਿੰਗ ਵੀ, ਡੀਐਸਪੀ ਦਾ ਨੰਬਰ।
ਬਾਈ ਰਹੀ ਤੁਹਾਡੀ, ਬਾਈ ਜੀ ਤੁਸੀਂ ਕਹਿੰਦੇ ਹੋ, ਰਹੀ ਤੁਹਾਡੀ ਆਪਣੀ ਗੱਲ, ਦੇਖੋ ਮੈਂ ਤੁਹਾਨੂੰ ਕਹਿਣਾ, ਤੁਸੀਂ ਕਹਿੰਦੇ ਪੁਰਤਗਾਲ ਆ ਜਾਓ, ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿ ਮੈਂ ਪੁਰਤਗਾਲ ਪਹੁੰਚ ਜਾਵਾਂ, ਤੁਹਾਨੂੰ ਸਿੱਧੀ ਗੱਲ ਦੱਸਦਾ, ਠੀਕ ਹੈ, ਮੇਰੀ ਔਕਾਤ।
ਹਾਂ, ਤੇ ਫਿਰ ਇਵੇਂ ਦੇ ਜੇ ਤੁਹਾਡੀ ਭੈਣ ਔਕਾਤ ਨਹੀਂ ਹੈਗੀ ਹੈ ਤੇ ਫਿਰ ਇਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀ ਦੀਆਂ ਹੁੰਦੀਆਂ ਨਾ ਨੈਟ ਦੇ ਉੱਤੇ ਬਹਿ ਕੇ ਚੰਡਾ ਮਾਰ ਦਿਆਂਗਾ ਮੈਂ ਛਿੱਤਰ।
ਫਿਰ ਯਾਰ ਤੁਸੀਂ ਮਾਹੌਲ ਕਾਹਦੇ, ਇੱਕ ਮਿੰਟ ਫੜੀਆਂ ਤਾਂ ਮੈਂ ਸੱਚ, ਇੱਕ ਮਿੰਟ ਭੱਟੀ ਜੀ ਇੱਕ ਗੱਲ ਸੁਣਿਓ ਜੀ, ਤੁਹਾਨੂੰ ਮੈਂ ਇਹ ਦੱਸੋ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰਦੇ ਤੁਸੀਂ? ਕਦੇ ਸਿੱਧੂ ਮੂਸੇਵਾਲੇ ਲੈ ਕੇ, ਕਦੇ ਲਾਹੌਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ।
ਉਹ ਯਾਰ ਪੰਜਾਬ ਦਾ ਮਾਹੌਲ, ਪੰਜਾਬ ਦਾ ਮਾਹੌਲ ਤੇ ਫਿਰ ਤੁਸੀਂ ਆਪ ਛਿੱਤਰ ਖਾਣ ਵਾਲਾ ਕੰਮ ਕਰਦੇ ਪਏ ਹੋ ਜਦੋਂ ਇੱਕ ਤੁਸੀਂ ਲਲਕਾਰੋਗੇ
ਯਾਰ ਮੈਂ ਤਾਂ ਮੇਰੀ ਗੱਲ ਸੁਣਿਓ, ਮੈਂ ਦੇਖੋ ਸੁਣਿਓ, ਆਪਾਂ ਸੱਚ ਲਈ ਖੜੇ ਆਂ, ਸੱਚ ਲਈ ਬੋਲਾਂਗੇ, ਕੋਈ ਧਰਮ ਦਾ ਮੁੱਦਾ
ਤੇ ਸੱਚ ਬੋਲਣਾ, ਸੱਚ ਦੇ ਵਿੱਚ ਤਰੀਕਾ ਤੇ ਸੈੱਟ ਕਰ। ਤੂੰ ਛਿੱਤਰ ਮਾਰਨ ਦੀਆਂ ਗੱਲਾਂ ਕਰਦਾ ਪਿਆ, ਸੱਚ ਬੋਲ ਤੂੰ, ਜੋ ਤੇਰਾ ਦਿਲ ਕਰਦਾ ਬੋਲ, ਮੈਨੂੰ ਕੋਈ ਪਰਵਾਹ ਨਹੀਂ ਕਿ ਤੂੰ ਕੀ ਬੋਲਦਾ ਪਿਆ।
ਵੀ ਇਹਦਾ ਕਿਤੇ ਨਾ ਕਿਤੇ ਉਸ ਬੰਦੇ ਨਾਲ ਕਨੈਕਸ਼ਨ ਜੁੜ ਰਿਹਾ ਏ, ਕਿਉਂਕਿ ਜਿਹੜਾ ਉਹਦੇ ਫੇਵਰ 'ਚ ਵੀਡੀਓ ਬਣਾ ਕੇ ਪਾ ਰਿਹਾ ਕਿ ਉਹਦੇ ਯੋਧੇ ਨੇ ਬਹੁਤ ਵਧੀਆ ਕੰਮ ਕੀਤਾ। ਕੋਈ ਯੋਧਾ ਨਹੀਂ ਹੈ ਅੰਮ੍ਰਿਤਪਾਲ ਮਹਿਰੋਂ, ਕੋਈ ਯੋਧਾ ਨਹੀਂ ਹੈ, ਕੋਈ ਯੋਧਾ ਨਹੀਂ। ਜੇ ਯੋਧਾ ਹੁੰਦਾ ਨਾ ਤਾਂ ਅੱਜ ਪੰਜਾਬ 'ਚ ਆ ਕੇ ਸਰੈਂਡਰ ਕਰਦਾ, ਜੇ ਯੋਧਾ ਹੁੰਦਾ ਤਾਂ ਸਰੈਂਡਰ ਕਰਦਾ, ਪਰ ਇਹਨੇ ਕੋਈ ਸਰੈਂਡਰ ਨਹੀਂ ਕੀਤਾ, ਸਿਰਫ ਹਵਾਬਾਜੀ ਕਰਦਾ, ਮੈਂ ਆਹ ਕਰ ਦੂੰ, ਉਹ ਕਰ ਦੂੰ, ਤਿੰਨ ਚਾਰ ਕੁੜੀਆਂ ਨੂੰ ਹੋਰ ਨੂੰ ਕਿਹਨੂੰ ਮਾਰੇਗਾ ਤੂੰ? ਕਿੱਡਾ ਖੱਬੀ ਖਾਨ ਹੈ ਬਾਈ ਤੂੰ, ਕਿੱਡਾ ਕੁ ਉਹ ਹੈ, ਕਿੱਡਾ ਕੁ ਜਿਗਰੇ ਵਾਲਾ ਤੂੰ। ਤਿੰਨ ਤਿੰਨ ਬੰਦੇ ਇੱਕ ਕੁੜੀ ਨੂੰ ਮਾਰਦੇ, ਕਿੱਡੀ ਕੁ ਸ਼ਾਬਾਸ਼ੀ ਦੀ ਗੱਲ ਹੈ ਬਾਈ।
ਮੈਂ ਦੱਸਿਆ ਕਿ ਵੀ ਤਿੰਨ ਬੰਦਿਆਂ ਨੇ ਇੱਕ ਕੁੜੀ ਦਾ ਕਤਲ ਕੀਤਾ, ਕਿੱਡਾ ਕੁ ਸ਼ੇਰ ਆ ਤੂੰ ਬਾਈ, ਕੱਲੇ ਨੂੰ ਕੱਲਾ ਆ ਜਾ ਯਾਰ, ਕਿੱਡੀ ਕੁ ਵੱਡੀ ਗੱਲ ਹੈ।
ਤੇ ਜਿਹੜੇ ਕਮੈਂਟਾਂ ਦੇ ਵਿੱਚ ਵੀ ਕਈ ਕਮੈਂਟ ਕਰ ਰਹੇ ਸੀਗੇ ਕਿ ਤੁਹਾਨੂੰ ਵੀ ਮਤਲਬ ਕਿ ਜਿਹੜਾ ਹੈ ਉਹ ਕਮਲ ਕੌਰ ਭਾਬੀ ਕੋਲੇ ਭੇਜਣਾ।
ਬਾਈ, ਅਸੀਂ ਤਾਂ ਜਾਣ ਨੂੰ ਤਿਆਰ ਹਾਂ, ਜੇ ਸੱਚ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਜਾਣ ਲਈ ਤਿਆਰ ਹਾਂ, ਮਰਨ ਲਈ ਤਿਆਰ ਹਾਂ। ਮੈਂ ਸੱਚ ਲਈ ਖੜਾ, ਕੋਈ ਝੂਠ ਗੱਲ ਨਹੀਂ ਕੀਤੀ, ਸੱਚ ਲਈ ਖੜਾ ਔਰ ਸੱਚ ਲਈ ਬੋਲਾਂਗੇ। ਜੋ ਮਰਜ਼ੀ ਹੋਏ, ਚਾਹੇ ਜਾਨ ਕਿਉਂ ਨਾ ਚਲੀ ਜਾਵੇ, ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਮੈਨੂੰ ਮਰਨ ਤੋਂ, ਨਾ ਮੈਂ ਡਰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਤੁਹਾਡਾ ਅਗਲਾ ਪਲਾਨ ਕੀ ਹੋਏਗਾ?
ਪਲਾਨ ਤਾਂ ਦੇਖੋ, ਮੈਂ ਅੱਜ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਕਿ ਜਿਹੜਾ ਸ਼ਹਿਨਾਜ਼ ਭੱਟੀ ਹੈ, ਦੇਖੋ ਜਿਹੜੀਆਂ ਕਾਲਾਂ ਇਹ ਕਰਦਾ ਪਿਆ ਬਾਹਰ ਦੇ ਨੰਬਰਾਂ ਤੋਂ, ਹਨਾ, ਇਹ ਮੈਨੂੰ ਕਾਲਾਂ ਕਰਦਾ ਪਿਆ ਇਸ ਟਾਈਮ ਤੇ ਮੈਂ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਕਿ ਦੇਖੋ ਇਹ ਮੈਨੂੰ ਕਾਲਾਂ ਆ ਰਹੀਆਂ, ਥ੍ਰੈਟ ਆ ਰਹੇ ਨੇ। ਮੈਂ ਇਹਨਾਂ ਤੋਂ ਕੋਈ ਸਿਕਿਉਰਿਟੀ ਨਹੀਂ ਮੰਗੀ, ਸਿਰਫ ਮੈਂ ਕਹਿ ਰਿਹਾ ਤਾਂ ਥ੍ਰੈਟ ਆ ਰਹੇ ਨੇ ਮੈਨੂੰ। ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਗਿਆ ਜੀ ਅੱਜ।
ਜਿਵੇਂ ਤੁਸੀਂ ਕਿਹਾ ਸੀ ਗਰੀਬੜੀ ਮਾਰਤੀ ਜਿਹੜੀ, ਹਨਾ, ਤੇ ਉਹਦੇ ਨਾਲ ਹੀ ਤੁਸੀਂ ਇਹ ਵੀ ਕਿਹਾ ਸੀਗਾ ਕਿ ਜੇ ਮੱਥਾ ਲਾਣਾ ਹੈ ਤਾਂ ਹਾਣ ਦਿਆਂ ਨਾਲ ਲਾ, ਤੇ ਹੁਣ ਤੁਹਾਨੂੰ ਕੀ ਭੈ ਪੈਂਦਾ ਹੈ?
ਮੱਥਾ ਤਾਂ ਫਿਰ ਇਕੱਲੇ ਨੂੰ ਕੱਲਾ ਆ ਜੇ ਬਾਈ, ਮੈਂ ਡਰਦਾ ਨਹੀਂ। ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿੰਦਾ, ਇਕੱਲੇ ਨੂੰ ਕੱਲਾ ਜਿੱਥੇ ਮਰਜ਼ੀ ਆ, ਅੰਮ੍ਰਿਤਪਾਲ ਆ ਜੇ ਇੱਥੇ ਕੱਲਾ, ਜਦ ਮਰਜ਼ੀ ਆ ਜੇ।
ਉਹਨਾਂ ਨੇ ਪੰਗਾ ਲੈ ਤੇ ਲਿਆ।
ਮੈਂ ਖੜਾ, ਲੜਨ ਨੂੰ ਤਿਆਰ ਹਾਂ ਬਾਈ। ਮੈਂ ਕਿਹਾ ਮੈਂ ਤੈਨੂੰ ਕਹਿ ਰਿਹਾ ਕਿ ਮੈਂ ਲੜਨ ਨੂੰ ਤਿਆਰ ਹਾਂ, ਲਵੇ ਪੰਗਾ ਆਵੇ, ਸ਼ਰੇਆਮ ਆ ਕੇ ਮੈਂ ਲੈ ਰਿਹਾ ਪੰਗਾ, ਮੈਂ ਮਨਾ ਥੋੜੀ ਕਰਦਾ। ਮੈਂ ਤੈਨੂੰ ਕਹਿ ਰਿਹਾ ਪੰਗਾ ਮੈਂ ਲੈ ਰਿਹਾ, ਮੈਨੂੰ ਕੋਈ ਡਰਨ ਦੀ ਨਾ ਮੈਂ ਡਰਦਾ, ਉਹ ਪਰਮਾਤਮਾ ਚਾਹੀਦਾ, ਮੇਰਾ ਸਾਥ ਚਾਹੀਦਾ ਉਹਨਾਂ ਦਾ, ਮੈਂ ਕਿਸੇ ਦਾ ਸਾਥ ਵੀ ਨਹੀਂ, ਮੈਂ ਉੱਪਰ ਵਾਲਾ ਅਕਾਲ ਪੁਰਖ ਦਾ ਸਾਥ ਚਾਹੀਦਾ, ਉਹ ਮੇਰਾ ਸਾਥ ਦੇ ਰਹੇ ਮਹਾਰਾਜ, ਤੇ ਮੈਂ ਲੜਨ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਆ ਜੇ, ਇਕੱਲੇ ਨਾਲ ਇਕੱਲਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇਹ ਸਨ ਸਿਮਰਨਜੀਤ ਸਿੰਘ ਮਾਨ ਤੇ ਹੁਣ ਦੇ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।